ਲੰਘੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ, ਕਿਸਾਨਾਂ ਦੇ ਉੱਤੇ ਜੋ ਤਸ਼ੱਦਦ ਹੋਇਆ, ਉਸ ਨੂੰ ਲੈ ਕੇ ਦੱਸ ਦਈਏ ਕਿ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਰੋਸ ਜਿਹੜਾ ਕਿ ਕਿਸਾਨਾਂ ਦੇ ਅੰਦਰ ਦੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਤਹਿਤ ਉੱਥੇ ਹੀ ਲਗਾਤਾਰ ਅਗਲੀਆਂ ਰਣਨੀਤੀਆਂ ਵੀ ਘੜੀਆਂ ਜਾ ਰਹੀਆਂ ਨੇ। ਤੇ ਜਿਸ ਦੇ ਤਹਿਤ ਹੁਣ ਦੱਸ ਦਈਏ ਕਿ ਕੁਝ ਕਿਸਾਨ ਜਥੇਬੰਦੀਆਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਕਿ ਲਗਾਤਾਰ ਅਗਲੀ ਰਣਨੀਤੀ ਘੜੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਕੋਈ ਵੱਡਾ ਪ੍ਰਦਰਸ਼ਨ ਵੀ ਹੋ ਸਕਦਾ ਹੈ। ਤੇ ਦੱਸ ਦਈਏ ਕਿ ਦੂਜੇ ਪਾਸੇ ਬੀਤੇ ਦਿਨਾਂ ਦੇ ਵਿੱਚ ਜੋ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਤੇ ਹੋਇਆ, ਉਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਪੂਰਨ ਤੌਰ ਤੇ ਜਿਹੜੀ ਕਿ ਭੜਕਦੀਆਂ ਹੋਈਆਂ ਨਜ਼ਰ ਆਈਆਂ, ਜਿਸ ਦੇ ਤਹਿਤ ਜੋ ਧਰਨਾ ਕਿਸਾਨਾਂ ਦੇ ਵੱਲੋਂ ਲਗਾਇਆ ਗਿਆ ਸੀ ਉਹ ਜੇਸੀਬੀ ਮਸ਼ੀਨਾਂ ਦੇ ਨਾਲ ਪੱਟ ਦਿੱਤਾ ਗਿਆ ਤੇ ਦੂਜੇ ਪਾਸੇ ਕੁਝ ਕਿਸਾਨ ਗ੍ਰਿਫਤਾਰ ਕਰ ਲਏ ਤੇ ਉੱਥੇ ਹੀ ਬੀਬੀਆਂ ਵੀ ਕੁਝ ਗ੍ਰਿਫਤਾਰ ਹੋਈਆਂ ਤੇ ਜਿਸ ਦੇ ਤਹਿਤ ਜਿਹੜੇ ਕਿ ਪਰਚੇ ਦਰਜ ਕੀਤੇ ਗਏ। ਤੇ ਹੁਣ ਉੱਥੇ ਹੀ ਜੋ ਕਿਸਾਨ ਹਜੇ ਵੀ ਜੇਲ੍ਹ 'ਚ ਨੇ, ਉਹਨਾਂ ਦੀ ਲਗਾਤਾਰ ਰਿਹਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤੇ ਹੋਰ ਕੁਝ ਕੀ ਕਹਿਣਾ ਹੈ ਕਿਸਾਨਾਂ ਦਾ, ਆਓ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ।
ਭਗਵੰਤ ਮਾਨ ਦੀ ਸਰਕਾਰ ਨੇ ਕੇਂਦਰ ਦੀ ਮਿਲੀ ਭੁਗਤ ਨਾਲ ਸ਼ੰਭੂ ਖਨੌਰੀ ਬਾਰਡਰਾਂ ਉੱਤੇ ਜ਼ੁਲਮ ਕੀਤਾ, ਜ਼ਬਰ ਕੀਤਾ, ਪੂਰੇ ਪੰਜਾਬ 'ਚ ਦਮਨ ਚੱਕਰ ਚਲਾਇਆ। ਸੈਂਕੜੇ ਕਿਸਾਨ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ, ਕਿਸਾਨ ਆਗੂ, ਬੀਬੀਆਂ। ਉਸ ਦੇ ਵਿਰੋਧ ਵਿੱਚ ਜੋ ਜਥੇਬੰਦੀ ਵੱਲੋਂ 22, 23, 24 ਨੂੰ ਪੰਜਾਬ ਭਰ ਦੇ 11 ਪਿੰਡਾਂ ਵਿੱਚ ਰੋਸ ਪ੍ਰਦਰਸ਼ਨ ਕਰਕੇ ਪੁਤਲੇ ਫੂਕਣ ਦਾ ਐਲਾਨ ਕੀਤਾ ਗਿਆ ਵਾ, ਉਸ ਸੰਬੰਧੀ ਆਪਾਂ ਗੱਲ ਕਰਨੀ ਆ। ਮੇਰੇ ਵੀਰੋ, Video ਸੁਣ ਕੇ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸੂਬਾ ਕੋਰ ਕਮੇਟੀ ਦੀ ਮੀਟਿੰਗ ਲਾ ਕੇ ਫੈਸਲਾ ਕੀਤਾ ਗਿਆ ਕਿ ਪੰਜਾਬ ਭਰ ਵਿੱਚ, ਪੰਜਾਬ ਭਰ ਦੇ 11 ਪਿੰਡਾਂ ਵਿੱਚ ਪਿੰਡ ਪੱਧਰੀ ਤੇ ਜ਼ੋਨ ਪੱਧਰੀ ਭਗਵੰਤ ਮਾਨ ਦੇ ਪੁਤਲੇ ਫੂਕ ਕੇ 22, 23 ਤੇ 24 ਮਾਰਚ ਨੂੰ ਰੋਸ ਪ੍ਰਦਰਸ਼ਨ ਕੀਤੇ ਜਾਣਗੇ। ਇਸ ਤੋਂ ਇਲਾਵਾ ਜਥੇਬੰਦੀ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇ ਸ਼ਹੀਦੀ ਦਿਨ ਉੱਤੇ ਵੀ ਵੱਡੇ ਇਕੱਠ ਕਰਕੇ ਸਾਰੇ ਪੰਜਾਬ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਵੇਗੀ। ਤੇ ਭਗਤ ਸਿੰਘ ਦੀਆਂ ਫੋਟੋ ਲਾਉਣ ਵਾਲਿਆਂ, ਉਹਨਾਂ ਦੇ ਉਹਨਾਂ ਵਰਗੀ ਪਗੜੀ ਬੰਨ੍ਹਣ ਵਾਲਿਆਂ ਦਾ ਪਰਦਾ ਲੋਕਾਂ ਦੇ ਵਿੱਚ ਜਿਹੜਾ ਵਾ ਉਹ ਲੀਰੋ ਲੀਰ ਕੀਤਾ ਜਾਵੇਗਾ ਵੀ ਇਹਨਾਂ ਦਾ ਭਗਤ ਸਿੰਘ ਦੀ ਵਿਚਾਰਧਾਰਾ ਨਾਲ ਕਿਸੇ ਵੀ ਤਰੀਕੇ ਦਾ ਜਾਂ ਅੰਬੇਦਕਰ ਸਾਹਿਬ ਦੀ ਵਿਚਾਰਧਾਰਾ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹ ਜ਼ਾਲਮ, ਜਬਰ ਤੇ ਨਾਦਰਸ਼ਾਹੀ ਜੋ ਫਰਮਾਨ ਉੱਪਰੋਂ ਆਉਂਦੇ ਆ ਤੇ ਲੋਕਾਂ ਦੇ ਹੱਕ ਕੁਚਲਣ ਵਾਲੀ ਭਗਵੰਤ ਮਾਨ ਦੀ ਸਰਕਾਰ ਹੈ।
ਭਗਵੰਤ ਮਾਨ ਦੀ ਸਰਕਾਰ ਨੇ ਜੋ ਕੇਂਦਰ ਸਰਕਾਰ ਦੇ ਕਹਿਣ ਤੇ ਤੇ ਕੇਜਰੀਵਾਲ ਨੂੰ ਗ੍ਰਿਫਤਾਰੀ ਤੋਂ ਬਚਾਉਣ ਲਈ ਜਿਹੜਾ ਉਹਦਾ ਸ਼ਰਾਬ ਦੇ ਘੁਟਾਲੇ ਵਿੱਚ ਬੜੇ ਵੱਡੇ ਜਿਹੜੇ ਆ ਉਹ ਜਿਹੜੇ ਸਬੂਤ ਆ ਉਹ ਜੱਗ ਜ਼ਾਹਰ ਹੋ ਚੁੱਕੇ ਆ, ਉਹਨੂੰ ਗ੍ਰਿਫਤਾਰੀ ਤੋਂ ਬਚਾਉਣ ਤੇ ਲੁਧਿਆਣਾ ਦੀ ਸੀਟ ਤੋਂ ਐਮਐਲਏ ਬਣਾ ਕੇ ਤੇ ਉਹਦੀ ਸੀਟ ਖਾਲੀ ਹੋਣ ਤੇ ਰਾਜ ਸਭਾ 'ਚ ਕੇਜਰੀਵਾਲ ਨੂੰ ਭੇਜਣ ਲਈ ਇਹ ਪ੍ਰਪੰਚ ਤੇ ਇਹ ਜਿਹੜਾ ਸਾਰਾ ਕਿਸਾਨਾਂ ਤੇ ਜ਼ਬਰ ਕੀਤਾ ਗਿਆ। ਇਸੇ ਤਰੀਕੇ ਦੇ ਨਾਲ ਕਾਰਪੋਰੇਟ ਜਿਹੜਾ ਹਮਲਾ ਵਾ ਉਹਨੂੰ ਅੰਜਾਮ ਦੇਣ ਵਾਸਤੇ, ਕਾਰਪੋਰੇਟ ਨੀਤੀਆਂ ਨੂੰ ਲਾਗੂ ਕਰਨ ਵਾਸਤੇ, ਭਾਰਤਮਾਲਾ ਪ੍ਰੋਜੈਕਟ ਪੰਜਾਬ ਦੇ ਵਿੱਚ ਸੜਕਾਂ ਬਣਾਉਣ ਵਾਸਤੇ, ਹੋਰ ਕਈ ਜਿਸ ਤਰ੍ਹਾਂ ਦੇ ਉਹ ਸਾਰਾ ਆਪਣੀਆਂ ਨੀਤੀਆਂ ਲੈ ਕੇ ਆ ਰਹੇ ਆ ਵਰਲਡ ਵਾਈਡ, ਜਿਸ ਤਰ੍ਹਾਂ ਕਰ ਮੁਕਤ ਵਪਾਰ ਸਮਝੌਤਾ ਲਾਗੂ ਕਰਨ ਦੀ ਗੱਲ ਆ ਰਹੀ ਅਮਰੀਕਾ ਵੱਲੋਂ, ਜੋ ਭਾਰਤ ਸਰਕਾਰ ਮੰਨ ਰਹੀ ਹੈ, ਇਸ ਤਰ੍ਹਾਂ ਬਾਕੀ ਦਾ ਉਹਦੇ ਲਈ ਇਹਨਾਂ ਨੇ ਇੰਨਾ ਵੱਡਾ ਜ਼ੁਲਮ ਜ਼ਬਰ ਤੇ ਇੰਨਾ ਵੱਡਾ ਰਿਸਕ ਲਿਆ ਵਾ। ਜਦੋਂ ਕਿ ਮੰਗਾਂ ਤੇ ਕੇਂਦਰ ਸਰਕਾਰ ਨਾਲ ਸੀ, ਦਿੱਲੀ ਜਾਣਾ ਸੀ, ਕੰਧਾਂ ਕੱਢ ਕੇ ਹਰਿਆਣਾ ਸਰਕਾਰ ਨੇ ਰੋਕਿਆ ਸੀ। ਭਗਵੰਤ ਮਾਨ ਦੀ ਸਰਕਾਰ ਨੂੰ ਉੱਥੋਂ ਕਿਸਾਨਾਂ ਨੂੰ ਖਦੇੜਨ ਦਾ ਕੀ ਤਰਕ ਉਹਦੇ ਕੋਲ, ਭਗਵੰਤ ਮਾਨ ਦੀ ਸਰਕਾਰ ਕੋਲ ਕੀ ਦਲੀਲ ਕੀ ਹੈ ਭਲਾ? ਜਦੋਂ ਕਿ ਭਗਵੰਤ ਮਾਨ ਸਰਕਾਰ ਪਹਿਲਾਂ ਕਹਿੰਦਾ ਰਿਹਾ ਵੀ ਜੇ ਕਿਸਾਨਾਂ ਨੇ ਆਪਣਾ ਰੋਸ ਪ੍ਰਦਰਸ਼ਨ ਕਰਨ ਦਿੱਲੀ ਨਹੀਂ ਜਾਣਾ ਤਾਂ ਫਿਰ ਲਾਹੌਰ ਜਾਣ। ਤੇ ਇਸ ਤਰੀਕੇ ਦੇ ਨਾਲ ਇਹ ਜੋ ਵੀ ਇਹਨਾਂ ਦਾ ਜੋ ਇਹਨਾਂ ਦੀ ਨੀਤੀ ਹੈ ਜਾਂ ਜਿੰਨੀ ਕਿ ਇਹਨਾਂ ਦੀ ਸਮਝ ਹੈ ਜਾਂ ਜਿਸ ਤਰੀਕੇ ਨਾਲ ਇਹ ਕਠਪੁਤਲੀ ਬਣ ਕੇ ਮੁੱਖ ਮੰਤਰੀ ਕੰਮ ਕਰ ਰਿਹਾ ਕੇਂਦਰ ਦੀ, ਕੇਜਰੀਵਾਲ ਦੀ, ਕਾਰਪੋਰੇਟ ਦੀ, ਉਹ ਸਭ ਕੁਝ ਸਾਹਮਣੇ ਆ ਗਿਆ ਤੇ ਪੰਜਾਬ ਦੇ ਲੋਕ ਇਹਨੂੰ ਤੇ ਦੇਸ਼ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ, ਕਦੀ ਵੀ ਮਾਫ ਨਹੀਂ ਕਰਨਗੇ। ਇਹਨਾਂ ਨੇ ਨਾ ਉਧਰ ਕੇ ਰਹਿਣਾ ਨਾ ਉਧਰ ਕੇ ਰਹਿਣਾ, ਕਿਸੇ ਜੋਗੇ ਵੀ ਨਹੀਂ ਰਹਿਣਾ। ਤੇ ਅਸੀਂ ਦੋਨੋਂ ਫੋਰਮਾਂ ਵੱਲੋਂ ਜਲਦ ਮੀਟਿੰਗ ਕਰਕੇ ਅਗਲੇ ਤਿੱਖੇ ਸੰਘਰਸ਼ ਦਾ ਐਲਾਨ ਜਿਹੜਾ ਵਾ ਉਹ ਕੀਤਾ ਜਾਵੇਗਾ ਤੇ ਉਸ ਦਾ ਖਮਿਆਜਾ ਭਗਵੰਤ ਮਾਨ ਦੀ ਸਰਕਾਰ ਨੂੰ ਬੁਰੀ ਤਰ੍ਹਾਂ ਭੁਗਤਣਾ ਪਵੇਗਾ। ਇਸ ਤੋਂ ਇਲਾਵਾ ਆਹ ਜਿਹੜੇ 3 ਦਿਨ ਰੋਸ ਪ੍ਰਦਰਸ਼ਨ ਜਥੇਬੰਦੀਆਂ ਵੱਲੋਂ ਕੀਤੇ ਜਾ ਰਹੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ 22, 23, 24 ਪੂਰੇ ਪੰਜਾਬ 'ਚ ਪੁਤਲੇ ਫੂਕ ਰੋਸ ਪ੍ਰਦਰਸ਼ਨ, ਜਿਸ 'ਚ 11 ਕਿਸਾਨ ਮਜ਼ਦੂਰ ਬੀਬੀਆਂ ਹਿੱਸਾ ਲੈਣਗੇ ਤੇ 11 ਪਿੰਡਾਂ 'ਚ ਤੇ 11 ਕਸਬਿਆਂ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕੀਤੇ ਜਾਣੇ ਆ। ਇਹਦੇ ਵਿੱਚ ਮੰਗ ਹੋਵੇਗੀ ਕਿ ਸਾਰੇ ਹੀ ਜਿਹੜੇ 300 ਦੇ ਕਰੀਬ ਵੱਡੇ ਕਿਸਾਨ ਆਗੂ ਜਿਹੜੇ ਧੋਖੇ ਨਾਲ ਗ੍ਰਿਫਤਾਰ ਕੀਤੇ, ਵਿਸ਼ਵਾਸਘਾਤ ਕਰਕੇ ਤੇ ਕਮੀਨਗੀ ਦੀ ਹੱਦ ਤੱਕ ਗਿਰ ਕੇ ਸਾਰੀਆਂ ਮਰਿਆਦਾ ਤੋੜ ਕੇ ਜਿਹੜੇ ਗ੍ਰਿਫਤਾਰ ਕੀਤੇ ਮੁਹਾਲੀ ਤੋਂ 19 ਤਰੀਕ ਨੂੰ ਸ਼ਾਮ ਨੂੰ ਮੀਟਿੰਗ ਤੋਂ ਬਾਅਦ ਜਿਹੜੀ ਕੇਂਦਰੀ ਮੰਤਰੀਆਂ ਨਾਲ ਹੋਈ। ਤੇ ਉਸ ਤੋਂ ਇਲਾਵਾ ਜਿੰਨੇ ਵੀ ਸ਼ੰਭੂ ਖਨੌਰੀ ਬਾਰਡਰਾਂ ਤੋਂ ਗ੍ਰਿਫਤਾਰ ਕੀਤੇ ਆ, ਜਿਹ 'ਚ ਤਰਨਤਾਰਨ ਜ਼ਿਲ੍ਹੇ ਦੀਆਂ 12 ਬੀਬੀਆਂ ਵਾ, ਰਣਜੀਤ ਕੌਰ ਕੱਲਾ ਜਿਹੜੀ ਜ਼ਿਲ੍ਹਾ ਦੀ ਸੀਨੀਅਰ ਮੀਤ ਪ੍ਰਧਾਨ ਹੈ ਤਰਨਤਾਰਨ ਦੀ, ਉਹਦੇ ਸਮੇਤ।